ਵੱਡੇ ਵੱਡੇ ਘਰਾਣਿਆਂ ਚੋਂ ਸਹੀ ਹੈ, ਸਾਨੂੰ ਕੌਣ ਪੁੱਛਦਾ ਸੀ? ਸਾਡੇ ਤੇ ਤਾਂ ਸਾਡੇ ਗੁਰੂ ਦੀ ਰਹਿਮਤ ਹੈ। ਹਜੇ ਵੀ ਅਸੀਂ ਕੁਝ ਨਹੀਂ ਹਾਂ, ਤੁਸੀਂ ਬਹੁਤ ਵੱਡੇ ਹੋ, ਅਸੀਂ ਕੁਝ ਨਹੀਂ ਹਾਂ। ਅਸੀਂ ਜੋ ਕੁਝ ਆਪਣੇ ਗੁਰੂ ਕਰਕੇ ਹਾਂ। ਇਹਨਾਂ ਨੂੰ ਇਹਨਾਂ ਦੇ ਕੀਤੇ ਹੋਏ ਕਰਮਾਂ ਦੀ ਸਜ਼ਾ ਮਿਲਣੀ ਮਿਲਣੀ ਹੈ ਜੀ। ਸਪੀਕਰ ਸਾਹਿਬ, ਅੱਜ ਠੀਕ ਹੈ, ਮੈਂ ਖੁਦ ਇੱਕ ਵਕੀਲ ਹਾਂ, ਕ੍ਰਿਮੀਨਲ ਪ੍ਰੈਕਟਿਸ ਕੀਤੀ ਹੈ, ਠੀਕ ਹੈ, ਇਹਦਾ ਰੈਟਰੋਸਪੈਕਟਿਵ ਇਫੈਕਟ ਨਹੀਂ ਹੋ ਸਕਦਾ, ਪਰ ਕੀ ਅਸੀਂ ਰੋਜ਼ ਹੁਣ ਬੇਅਦਬੀਆਂ ਹੋਣ ਦਈਏ? ਕੱਲ ਵੀ ਘਟਨਾ ਹੋਈ। ਪਿਛਲੇ ਦਸ ਬਾਰਾਂ ਸਾਲਾਂ ਤੋਂ ਇੱਕ ਸਾਜ਼ਿਸ਼ ਹੈ ਪੰਜਾਬ ਖਿਲਾਫ, ਸਿੱਖੀ ਖਿਲਾਫ, ਕਿ ਕਿਸੇ ਤਰੀਕੇ ਨਾਲ ਪੰਜਾਬ ਚਲੋ ਇਹ ਸਾਰੀ ਦੁਨੀਆ ਜਾਣਦੀ ਹੈ ਕਿ ਅਗਰ ਪੰਜਾਬ ਲੱਗ ਜਾਵੇ ਤਾਂ ਦੁਨੀਆ ਉੱਤੇ ਆਪਣਾ ਸਿੱਕਾ ਜਮਾ ਲੂਗਾ। ਉਹ ਚਾਹੁੰਦੇ ਆ ਕਿ ਬਸ ਇਹਨੂੰ ਲੜਾਈ ਚੱਲੋ, ਨਸ਼ਾ ਦਿਓ, ਇੱਥੇ ਇਹਨਾਂ ਨੂੰ ਇਹਨਾਂ ਦੇ ਗੁਰੂ ਤੋਂ ਦੂਰ ਕਰੋ, ਆਪਸ ਚ ਲੜਾਓ। ਪਿਛਲੀ ਸਰਕਾਰ, ਮੈਂ ਬਿਲਕੁਲ ਫੈਕਟਸ ਤੇ ਗੱਲ ਕਰੂੰਗਾ, ਇਹ ਜਿਹੜਾ ਮੁੱਦਾ ਹੈ ਇਹ ਸਮਵਰਤੀ ਲਿਸਟ ਆਂਦਾ, it is part of concurrent list. ਤੇ ਇਦਾਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਵੱਖ-ਵੱਖ ਸਟੇਟਸ ਦੇ ਆ ਜਿਨੀ ਆਪਣਾ ਅਲੱਗ ਕ੍ਰਿਮੀਨਲ ਕਾਨੂੰਨ ਬਣਾਏ। ਉੱਤਰਾਖੰਡ ਨੇ ਬਣਾਇਆ, ਯੂਪੀ ਨੇ ਬਣਾਇਆ, ਅਲੱਗ-ਅਲੱਗ ਇਸ਼ੂਜ਼ ਦੇ ਉੱਤੇ, ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਮਹਾਰਾਸ਼ਟਰ ਨੇ ਬਣਾਇਆ। A state is duly competent to make this law. ਅਸੀਂ ਕੀ ਸੀ? ਅਸੀਂ ਪਿਛਲੇ ਸਮੇਂ ਸਿਰਫ ਦੋ ਸੌ ਪਚਾਨਵੇਂ ਏ, ਦੋ ਸੌ ਪਚਾਨਵੇਂ A of I P C, ਜੋ ਹੁਣ B N S ਦੀ ਦੋ ਸੌ ਨੜਿੰਨਵੇਂ ਹੈ, ਉਸ ਦੇ ਉੱਤੇ ਖੇਡਦੇ ਰਹੇ, ਫਰਜ਼ੀ ਝੂਠੀਆਂ ਚਿੱਠੀਆਂ ਲਿਖਦੇ ਰਹੇ, ਜਦਕਿ ਸਾਨੂੰ ਇੱਕ ਸਪੈਸ਼ਲ ਬਿੱਲ ਲੈ ਕੇ ਆਉਣਾ ਚਾਹੀਦਾ ਸੀ ਜੋ ਇਹ ਲੈ ਕੇ ਆਇਆ। ਤੇ ਮੈਂ ਇਹਦੇ ਹੁਣ, ਕਿਉਂਕਿ ਮੈਂ ਵਕੀਲ ਹਾਂ ਤਾਂ ਮੇਰਾ ਫਰਜ਼ ਹੈ ਇਹਦੇ ਜਿਹੜੇ ਕਾਨੂੰਨੀ ਪੱਖ ਹੈ ਮੈਂ ਉਹ ਸਦਨ ਸਾਹਮਣੇ ਰੱਖ ਰਿਹਾ। ਸਭ ਤੋਂ ਪਹਿਲਾਂ ਤਾਂ ਜੀ ਇੱਕ ਸਰਕਾਰ ਦਾ, ਕੋਈ ਵੀ ਸਰਕਾਰ ਹੈ, ਕੋਈ ਵੀ ਪਬਲਿਕ ਰਿਪਰੈਜ਼ੈਂਟੇਟਿਵ ਹੈ, ਮੇਰਾ ਆਪਣਾ ਨਿੱਜੀ ਧਰਮ ਹੋ ਸਕਦਾ, ਮੇਰਾ ਵਿਸ਼ਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ, ਪਰ ਜਦੋਂ ਮੈਂ ਸਰਕਾਰ ਦਾ ਹਿੱਸਾ ਹਾਂ ਤਾਂ ਪੰਜਾਬ ਦੇ ਹਰ ਇੱਕ ਨਾਗਰਿਕ ਦਾ ਜੋ ਵੀ ਉਹਦੀ ਆਸਥਾ ਹੈ ਉਸ ਦੀ ਕਦਰ ਕਰਨਾ, ਉਸ ਦੀ ਰੱਖਿਆ ਕਰਨਾ ਇਹ ਸਰਕਾਰ ਦਾ ਧਰਮ ਹੈ, ਸਰਕਾਰ ਦੀ ਡਿਊਟੀ ਹੈ। ਅਸੀਂ ਆਪਣੀ ਇਹ ਡਿਊਟੀ ਨਿਭਾ ਰਹੇ ਹਾਂ। ਤਾਂ ਇਸ ਦੇ ਵਿੱਚ ਧਾਰਮਿਕ ਗ੍ਰੰਥਾਂ ਨੂੰ, ਉਹ ਸਾਰੇ ਗ੍ਰੰਥ ਜਿਨ੍ਹਾਂ ਪ੍ਰਤੀ ਪੰਜਾਬ ਦੇ ਨਾਗਰਿਕਾਂ ਦੀ ਆਸਥਾ ਹੈ, ਉਹ ਸਾਰੇ ਇਹ ਗ੍ਰੰਥ ਇਨਕਲੂਡ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਗੁਟਕਾ ਸਾਹਿਬ, ਸੈਂਚੀਆਂ, ਪੋਥੀਆਂ, ਭਗਵਤ ਗੀਤਾ, ਕੁਰਾਨ ਸ਼ਰੀਫ, ਬਾਈਬਲ। ਤੇ ਇਸ ਦੇ ਵਿੱਚ ਬੇਅਦਬੀ ਨੂੰ ਵੀ ਡਿਫਾਈਨ ਕੀਤਾ ਜੋ ਪਿਛਲੇ ਦੋ ਸੌ ਪਚਾਨਵੇਂ ਚ ਨਹੀਂ ਸੀ। ਤੇ ਦੋ ਸੌ ਪਚਾਨਵੇਂ ਤਾਂ ਸਿਰਫ ਧਾਰਮਿਕ ਸਥਾਨਾਂ ਦੀ ਗੱਲ ਕਰਦਾ, ਧਾਰਮਿਕ ਗ੍ਰੰਥਾਂ ਦੀ ਤਾਂ ਗੱਲ ਹੀ ਨਹੀਂ ਕਰਦਾ। ਇਸ ਦੇ ਵਿੱਚ ਬੇਅਦਬੀ ਨੂੰ ਡਿਫਾਈਨ ਕੀਤਾ ਹੈ ਕਿ ਬੇਅਦਬੀ ਦਾ ਮਤਲਬ ਕੀ, ਕਿਸੇ ਵੀ ਜੁਰਮ ਦੀ ਡੈਫੀਨੇਸ਼ਨ ਹੁੰਦੀ ਹੈ ਉਹ ਡਿਫਾਈਨ ਕੀਤੀ ਹੈ ਕਿ ਕਿਸੇ ਵੀ ਤਰੀਕੇ ਦੀ ਛੇੜਛਾੜ, ਗ੍ਰੰਥ ਨੂੰ ਸਾੜਨਾ, ਜਾਲਣਾ, ਗਾਲਣਾ, ਫਾੜਨਾ, ਉਹਦਾ ਰੰਗ ਉਤਾਰਨਾ, ਕਿਸੇ ਵੀ ਤਰੀਕੇ ਦੀ ਛੇੜਛਾੜ ਬੇਅਦਬੀ ਹੋਊਗੀ।
ਫਿਰ ਇਸ ਜੁਰਮ ਨੂੰ ਗੈਰ ਜ਼ਮਾਨਤਯੋਗ ਬਣਾਇਆ ਗਿਆ, ਗੈਰ ਮਾਫੀਯੋਗ ਬਣਾਇਆ ਗਿਆ, ਨਾਨ ਬੇਲੇਬਲ ਹੈ, ਕੋਗਨੀਜੇਬਲ ਹੈ and it can not be compounded. ਤੇ ਇਸ ਦਾ ਜਿਹੜਾ ਟ੍ਰਾਇਲ ਹੈ, ਉਹ ਸੈਸ਼ਨ ਅਦਾਲਤ 'ਚ ਹੋਊਗਾ। It can only be triable at the session courts. ਤੇ ਡੀਐਸਪੀ ਜਾਂ ਉਸ ਤੋਂ ਸੀਨੀਅਰ, ਡੀਐਸਪੀ ਰੈਂਕ ਦਾ ਅਧਿਕਾਰੀ ਜਾਂ ਉਸ ਤੋਂ ਸੀਨੀਅਰ ਪੁਲਿਸ ਆਫੀਸਰ ਇਸ ਦੀ ਜਾਂਚ ਕਰ ਸਕਦਾ ਹੈ। ਤੇ ਇਸ ਦੇ ਵਿੱਚ ਹੁਣ ਜੇ ਜੁਰਮ ਤੇ ਆਈਏ ਤਾਂ ਘੱਟੋ ਘੱਟ ਜੋ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਦਾ, ਘੱਟੋ ਘੱਟ ਦਸ ਸਾਲ ਦੀ ਸਜ਼ਾ ਜੋ ਉਮਰ ਕੈਦ ਤੱਕ, ਤੇ ਪੰਜ ਲੱਖ ਦਾ ਜੁਰਮਾਨਾ ਜੋ ਦਸ ਲੱਖ ਤੱਕ, ਤੇ ਜੋ, ਜੋ ਕੋਈ ਵੀ ਇਸ ਘਿਨਾਉਣੀ ਹਰਕਤ ਨੂੰ ਕਰਨ ਦੀ ਸਾਜ਼ਿਸ਼ ਦੇ ਵਿੱਚ ਕਿਸੇ ਵੀ ਰੂਪ 'ਚ ਸ਼ਾਮਿਲ ਹੈ, ਉਸ ਨੂੰ ਤਿੰਨ ਸਾਲ ਤੱਕ ਦੀ ਘੱਟੋ ਘੱਟ ਸਜ਼ਾ ਜੋ ਪੰਜ ਸਾਲ ਤੱਕ ਵੱਧ ਸਕਦੀ ਹੈ। ਇੱਕ ਇਦਾਂ ਦਾ ਬਿੱਲ ਪੇਸ਼ ਕੀਤਾ ਤੇ ਇਸ ਤੋਂ ਬਾਅਦ ਇਹ ਸਾਰੇ ਹਾਊਸ ਦਾ ਫੈਸਲਾ ਕਿ ਇਸ ਨੂੰ ਸਿਲੈਕਟ ਕਮੇਟੀ 'ਚ ਭੇਜਿਆ ਜਾਵੇ। ਮੈਂ ਸਮਝਦਾ ਪਰ ਇਹਦਾ ਜਿਹੜਾ ਜਿਸਟ ਹੈ, ਉਹ ਬਹੁਤ ਮਜ਼ਬੂਤ ਹੈ। ਜਿੰਨੀ ਕੁ ਮੇਰੀ ਲੀਗਲ ਗਿਆਨ ਹੈ, ਮੈਂ ਨਹੀਂ ਸਮਝ ਮੈਂ ਆਪ ਕਹਿੰਦਾ ਕਿ ਮੈਂ ਬਹੁਤ ਵੱਡਾ ਵਕੀਲ ਹਾਂ, ਪਰ ਜਿੰਨੀ ਕੁ ਮੈਨੂੰ ਤਾਲੀਮ, ਜਿੰਨੀ ਕੁ ਮੈਨੂੰ ਅਕਲ ਹੈ, ਜਿੰਨੀ ਕੁ ਮੈਨੂੰ ਤਾਲੀਮ ਹੈ ਕਾਨੂੰਨ ਦੀ, ਇੱਕ ਬਹੁਤ ਸਟਰੋਂਗ ਲੈਜਿਸਲੇਸ਼ਨ ਹੈ। ਤੇ ਅੱਜ ਤੋਂ ਬਾਅਦ ਜਦੋਂ ਵੀ ਇਹ ਬਿੱਲ ਪਾਰਿਤ ਹੁੰਦਾ ਹੈ, ਤਾਂ ਉਸ ਤੋਂ ਬਾਅਦ ਮੈਂ ਸਮਝਦਾ ਬੇਅਦਬੀ ਜਿਹੜੇ ਹੈ ਉਸ ਦੇ ਉੱਤੇ ਜਿਹੜੀ ਹੈ ਉਸ ਦੀ ਰੋਕ ਹੋਊਗੀ। ਤੇ ਮੈਂ ਫਿਰ, ਕਿਉਂਕਿ ਇੱਥੇ ਮੁੱਦਾ ਚੱਕਿਆ ਗਿਆ, ਸਟੇਟ ਡਿਊਲੀ ਕੰਪੀਟੈਂਟ ਹੈ, ਸਾਡਾ ਸੰਵਿਧਾਨ ਪੰਜਾਬ ਦੀ ਅਸੈਂਬਲੀ ਨੂੰ ਇਹ ਹੱਕ ਦਿੰਦਾ ਹੈ।